ਦੇਖੋ ਜੀ, ਪਹਿਲਾਂ ਆਪਾਂ ਜਿਹੜੀ ਤੁਸੀਂ ਗੱਲ ਕੀਤੀ ਆ ਵਿਕਾਸ ਦੀ, ਵਿਕਾਸ ਦੇ ਲਈ ਜੋ ਸਰਕਾਰ ਚੇਂਜ ਹੋਈ ਆ, ਨਗਰ ਕੌਂਸਲ ਨੂੰ ਕੋਈ ਵੀ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਮੁਹੱਈਆ ਕਰਵਾਈ ਗਈ। ਤਾਂ ਕਿਉਂਕਿ ਸਰਕਾਰ ਝਾੜੂ ਦੀ ਹੋਣ ਕਰਕੇ ਹਾਊਸ ਦੇ ਸਾਰੇ ਮੈਂਬਰ ਜਿਹੜੇ ਆ ਉਹ ਕਾਂਗਰਸ ਪਾਰਟੀ ਦੇ ਹੋਣ ਕਰਕੇ ਇਹ ਚਾਹੁੰਦੇ ਨੇ ਕਿ ਕੋਈ ਵੀ ਵਿਕਾਸ ਜਿਹੜਾ ਗੁਰਦਾਸਪੁਰ ਦਾ ਜਿਹੜਾ ਨਾ ਹੋਏ। ਪਰ ਲੋਕਾਂ ਨੇ ਜਿਹੜਾ ਸਾਡੇ ਮਾਨਯੋਗ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਨੂੰ ਐਮਪੀ ਬਣਾਇਆ, ਉਹਨਾਂ ਵੱਲੋਂ ਪੂਰਾ ਸਹਿਯੋਗ ਹੋ ਰਿਹਾ, ਕਿਉਂਕਿ 55 ਲੱਖ ਜਿਹੜਾ ਉਹਨਾਂ ਦਾ ਆ ਗਿਆ ਤੇ 50 ਲੱਖ ਰੁਪਈਆ ਉਹਨਾਂ ਨੇ ਹੋਰ ਜਿਹੜਾ ਮੈਨੂੰ ਨਗਰ ਕੌਂਸਲ ਨੂੰ ਜਿਹੜਾ ਦੇ ਦਿੱਤਾ ਹੋਇਆ। 55 ਲੱਖ ਦੇ ਟੈਂਡਰ ਲਾ ਕੇ ਤੇ ਉਹਦੇ ਟੈਂਡਰ ਵੀ ਖੁੱਲ੍ਹ ਗਏ ਨੇ ਤੇ ਵਰਕ ਆਰਡਰ ਵੀ ਕੁਝ ਕੰਮਾਂ ਦੇ ਜਾਰੀ ਕਰ ਚੁੱਕੇ ਆ। ਉਸ ਤੋਂ ਇਲਾਵਾ ਨਗਰ ਕੌਂਸਲ ਵੱਲੋਂ ਜੋ ਕੁਝ ਆਪਣੇ ਜਿਹੜੇ ਆ ਫੰਡ ਜਿਹੜੇ ਆ ਉਹ ਇਕੱਠੇ ਕਰਕੇ ਤੇ ਟੈਂਡਰ ਜਿਹੜੇ ਲਗਾ ਦਿੱਤੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਸਕੋਗੇ ਕਿ ਜੰਗੀ ਪੱਧਰ ਤੇ ਜਿਹੜੇ ਕੰਮ ਆ ਉਹ ਵਿਕਾਸ ਦੇ ਸ਼ੁਰੂ ਕੀਤੇ ਜਾਣਗੇ। ਉਸ ਤੋਂ ਇਲਾਵਾ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਕੰਮ ਅਸੀਂ ਸਟਾਰਟ ਕਰ ਰਹੇ ਉਹਦੇ ਵਿੱਚ ਪਾਰਕਸ, ਗਲੀਆਂ, ਨਾਲੀਆਂ ਤੇ ਹੋਰ ਵੀ ਜਿਹੜੇ ਕੋਈ ਜ਼ਰੂਰੀ ਨੇ। ਇੱਕ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਬੜੀ ਪੁਰਾਣੀ ਲੋਕਾਂ ਦੀ ਬਾਜਵਾ ਕਲੋਨੀ ਦੀ ਮੰਗ ਸੀ, ਉਹ ਵੀ ਅਸੀਂ ਇੱਥੋਂ ਪ੍ਰੋਜੈਕਟ ਬਣਾ ਕੇ ਜਿਹੜਾ ਭੇਜਿਆ ਸੀ। ਉੱਥੇ ਪੁਰਾਣਾ ਜਦੋਂ ਸੀਵਰੇਜ ਪਿਆ, ਉਹਨਾਂ ਨੇ ਕਿਤੇ ਗਲਤ ਪਾ ਦਿੱਤਾ ਸੀ, ਉਹਦੇ ਕਰਕੇ ਬੈਕ ਵੱਜਦੀ ਆ। ਸੋ ਉਹ ਵੀ ਜਿਹੜਾ ਅਸੀਂ ਸੈਂਟਰ ਦਾ ਪ੍ਰੋਜੈਕਟ ਸੀ, ਉਹਦੇ 'ਚ ਅਸੀਂ ਮਨਜ਼ੂਰੀ ਕਰਵਾ ਲਈ ਆ। ਇੱਕ ਆਈਟੀਆਈ ਕਲੋਨੀ ਦੇ ਵਿੱਚ ਸੀਵਰੇਜ ਪੈਣ ਵਾਲਾ ਸੀ, ਉਹਦੀ ਵੀ ਜਿਹੜੀ ਆ ਫਾਈਲ ਜਿਹੜੀ ਅਸੀਂ ਪਰਸਿਊ ਕੀਤੀ ਸੀ, ਉਹਦੀ ਵੀ ਮਨਜ਼ੂਰੀ ਲਗਭਗ ਆ ਚੁੱਕੀ ਆ। ਆ ਹਾਊਸ ਦੀ ਮੀਟਿੰਗ 'ਚ ਉਹਨਾਂ ਨੇ ਮਤਾ ਮੰਗਿਆ, ਉਹ ਅਸੀਂ ਅਗਲੇ ਹਫਤੇ ਜਿਹੜੀ ਮੀਟਿੰਗ ਹਾਊਸ ਦੀ ਕਰਨੀ ਆ, ਉਹ 'ਚ ਪਾ ਕੇ ਭੇਜ ਦਿੱਤਾ ਜਾਣਾ। ਉਹਦੇ ਨਾਲ ਜਿਹੜਾ ਬਾਜਵਾ ਕਲੋਨੀ ਤੇ ਜਿਹੜੀ ਆਈਟੀਆਈ ਵਾਲਾ ਸਾਰਾ ਏਰੀਆ, ਕਿਉਂਕਿ ਉੱਥੇ ਵੀ ਅਸੀਂ ਪਿਛਲੀ ਟੈਨਿਓਰ 'ਚ ਜਿਹੜਾ ਸੀਵਰੇਜ ਜਿਹੜਾ ਸੀ ਉਹ ਆਈਟੀਆਈ ਤੱਕ, ਏਐਫਸੀ ਜਿਹੜਾ ਹੋਟਲ ਆ ਉੱਥੋਂ ਤੱਕ ਖੜਿਆ ਸੀ। ਉੱਥੇ ਵਾਲਾ ਜਿਹੜਾ ਏਰੀਆ ਆ ਉਹ ਰੇਲਵੇ ਲਾਈਨ ਦੀ ਜਿਹੜੀ ਆ ਕ੍ਰਾਸ ਹੋਣ ਕਰਕੇ ਉੱਥੋਂ ਜਿਹੜਾ ਉਹਨਾਂ ਦਾ ਕੋਈ ਵੀ ਕਿਤੇ ਵੀ ਅਜੇ ਪਾਣੀ ਦਾ ਵਿਕਾਸ ਨਹੀਂ ਹੋ ਰਿਹਾ, ਉਹ ਵੀ ਜੋੜਨ ਵਾਲਾ ਸੀ। ਉਹ ਲਗਭਗ ਉਹ ਜਿਹੜਾ ਦੋਵੇਂ ਕੰਮ ਜਿਹੜੇ ਆ, ਇਹ ਵੀ ਬੜੇ ਵੱਡੇ ਕੰਮ ਨੇ, ਕਿਉਂਕਿ ਇਹ ਕਾਫੀ ਇੱਥੇ ਵਸੋਂ ਆ। ਇਹ ਵੀ ਜਿਹੜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਟੈਂਡਰ ਲਗਾਵਾਂਗੇ। ਉਸ ਤੋਂ ਬਾਅਦ ਜਿਹੜੀ ਤੁਸੀਂ ਸਫਾਈ ਦੀ ਗੱਲ ਕੀਤੀ ਹੈ, ਮੈਂ ਅੱਜ ਦੱਸਣਾ ਚਾਹੁੰਦਾ ਕਿ ਅੱਜ ਵੀ ਅਸੀਂ ਪਿਛਲੇ 8-9 ਮਹੀਨੇ ਤੋਂ ਜਿਹੜਾ ਆਪਣੇ ਪੱਧਰ ਤੇ ਜਿਹੜਾ ਸਫਾਈ ਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਮੈਨੂੰ ਬੜਾ ਸਹਿਯੋਗ ਹੈ ਜਿੱਥੇ ਐਮਐਲਏ ਸਾਹਿਬ ਵੀ ਵਿਧਾਨ ਸਭਾ 'ਚ ਵੀ ਉਹਨਾਂ ਨੇ ਇਹ ਮੁੱਦਾ ਉਠਾਇਆ ਤੇ ਮੇਰੇ ਕੌਂਸਲਰ ਸਾਹਿਬਾਨ ਜਿਹੜੇ ਆ ਉਹ ਵੀ ਮੇਰਾ ਪੂਰਾ ਸਹਿਯੋਗ ਕਰਦੇ ਨੇ, ਕਿਉਂਕਿ ਉਹ ਸਵੇਰੇ ਆਪ ਉੱਠ ਕੇ ਸਫਾਈ ਮਗਰ ਸਫਾਈ ਸੇਵਕਾਂ ਕੋਲ ਜੇ ਜਗ੍ਹਾ ਦਾ ਵੀ ਉਹਨਾਂ ਨੂੰ ਪਤਾ ਕਿ ਜਗ੍ਹਾ ਦਾ ਪ੍ਰਬੰਧ ਨਹੀਂ ਹੈ, ਫਿਰ ਵੀ ਉਹ ਵਿਚਾਰੇ ਜਿਹੜਾ ਐਮਸੀ ਜਿੰਨੇ ਜੋਗਾ ਉਹ ਸਾਥ ਦੇ ਰਿਹਾ ਤੇ ਆਪਣੇ ਪੱਧਰ ਤੇ ਅਸੀਂ ਆਪਣੇ ਵਰਕਰ ਸਾਹਿਬਾਨਾਂ ਦੀ ਜਗ੍ਹਾ ਦੇ ਉੱਤੇ ਜਿਹੜਾ ਕੂੜਾ ਖੜ ਕੇ ਮੈਨੇਜ ਕਰ ਰਹੇ ਹਾਂ। ਕਿਉਂਕਿ ਪਹਿਲੇ ਡੀਸੀ ਸਾਹਿਬ ਸੀ ਉਹਨਾਂ ਦੇ, ਮੇਰਾ ਨਹੀਂ ਖਿਆਲ ਉਹ ਡੀਸੀ ਇੱਥੇ ਆਮ ਪਬਲਿਕ ਦੇ ਸੀ, ਉਹ ਕੁਝ ਲੀਡਰਾਂ ਦੇ ਤੇ ਅਤੇ ਕੁਝ ਝਾੜੂ ਦੇ ਲੋਕਾਂ ਦੇ ਹੀ ਉਹ ਡੀਸੀ ਸਾਹਿਬ ਬਣ ਕੇ ਇੱਥੇ ਰਹੇ ਨੇ। ਸੋ ਨਵੇਂ ਡੀਸੀ ਸਾਹਿਬ ਆਏ ਨੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਐਮਸੀ ਸਾਹਿਬਾਨਾਂ ਨੂੰ ਨਾਲ ਲੈ ਕੇ ਮਿਲਿਆ ਜਾਊ ਅਤੇ ਜਾਣੂ ਕਰਵਾਇਆ ਜਾਊ, ਕਿਉਂਕਿ ਜਿਹੜੀ ਜਗ੍ਹਾ ਅਸੀਂ ਪਹਿਲਾਂ ਦੋ ਜਗ੍ਹਾ ਸਿਲੈਕਟ ਕੀਤੀਆਂ ਸੀ, ਮਾਨ ਕੌਰ ਸਿੰਘ ਕੀਤੀ ਸੀ, ਉੱਥੇ ਆਪਾਂ ਪਲਾਂਟ ਲਗਾਉਣਾ ਸੀ ਪ੍ਰੋਪਰ, ਤੇ ਉੱਥੇ ਵੀ ਕੰਮ ਨਹੀਂ ਕਰਨ ਦਿੱਤਾ ਗਿਆ। ਉਸ ਤੋਂ ਬਾਅਦ ਨਵੀਂਪੁਰ ਵੀ ਨਹੀਂ ਕਰਨ ਦਿੱਤਾ ਗਿਆ। ਜੇ ਆਪਣੇ ਮਿਲਕ ਪਲਾਂਟ ਦੇ ਸਾਹਮਣੇ ਉਹਦੀ ਨਗਰ ਕੌਂਸਲ ਦੀ ਜਗ੍ਹਾ ਸੀ, ਉੱਥੇ ਵੀ ਇਹਨਾਂ ਨੇ ਡਿਸਪਿਊਟ ਪਵਾ ਦਿੱਤਾ। ਸੋ ਡੀਸੀ ਸਾਹਿਬ ਕੋਲ ਮੰਗ ਕਰਦਾ, ਤੁਹਾਡੇ ਮਾਧਿਅਮ ਨਾਲ ਮਿਲਣਾ ਵੀ ਆ ਉਹਨਾਂ ਨੂੰ, ਕਿ ਸਾਡੇ ਕੋਲ ਜਿਹੜੀ ਜਗ੍ਹਾ ਅਸੀਂ ਲਈ ਆ ਨਵੀਂਪੁਰ, ਉੱਥੇ ਜਿਹੜਾ ਸਾਨੂੰ ਕੰਮ ਕਰਨ ਦਿੱਤਾ ਜਾਏ, ਤਾਂ ਜੋ ਜਿਹੜੇ ਆਮ ਲੋਕ ਜਿਹੜੇ, ਕਿਉਂਕਿ ਅਗਾਂਹ ਗਰਮੀਆਂ ਦੇ ਸੀਜ਼ਨ ਆ, ਮੱਛਰ ਦੀ ਪ੍ਰੋਬਲਮ ਆ, ਹੋਰ ਵੀ ਕਈ ਬਿਮਾਰੀਆਂ ਤੋਂ ਜਿਹੜਾ ਵਾ ਉਹ ਫੈਲਣ ਦਾ ਡਰ ਹੁੰਦਾ। ਸੋ ਜੇ ਸਾਨੂੰ ਉਹ ਕੰਮ ਕਰਨ ਦੇਣ ਤੇ ਮੈਂ ਚੈਲੰਜ ਕਰਦਾ ਕਿ ਇੱਕ ਮਹੀਨੇ ਦੇ ਵਿੱਚ ਸ਼ਹਿਰ ਜਿਹੜਾ ਉਹ ਫਿਰ ਪ੍ਰੋਪਰ ਡੰਪ ਫ੍ਰੀ ਕਰ ਦਿੱਤਾ ਜਾਊਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਡੀਸੀ ਸਾਹਿਬ ਅਜੇ ਨਵੇਂ ਆਏ ਆ, ਉਹਨਾਂ ਨੂੰ ਮਿਲਾਂਗੇ ਤੇ ਉਹਨਾਂ ਕੋਲ ਆਪਣੀ ਮੰਗ ਵੀ ਕਰਾਂਗੇ ਕਿ ਸਾਨੂੰ ਕੰਮ ਕਰਨ ਦਿੱਤਾ ਜਾਏ। ਤੇ ਅੱਜ ਅਸੀਂ ਟਰੈਕਟਰ ਦਾ ਖਰੀਦ ਕੀਤਾ, ਕਿਉਂਕਿ ਸਫਾਈ ਨੂੰ ਜਦੋਂ ਸਾਡੇ ਕਰਮਚਾਰੀ ਸਫਾਈ ਕਰਦੇ ਸੀ, ਉਹਨਾਂ ਕੋਲ ਇੱਕ ਜੇਸੀਬੀ ਸੀ, ਤੇ ਉਹ ਜਦੋਂ ਲੋਡਿੰਗ ਕਰਦੇ ਸੀ ਤੇ ਕਾਫੀ ਟਾਈਮ ਲੱਗ ਜਾਂਦਾ ਸੀ। ਉਹਦੇ ਨਾਲ ਅੱਜ ਇੱਕ ਲੋਡਰ ਹੋਰ ਆਉਣ ਕਰਕੇ ਜਿਹੜਾ ਸਫਾਈ ਜਿਹੜੀ ਆ, ਉਹ ਕੋਸ਼ਿਸ਼ ਸਾਡੀ ਇਹ ਹੋਏਗੀ ਕਿ ਸਵੇਰੇ ਮਾਰਨਿੰਗ ਟਾਈਮ ਹੀ ਜਿਹੜਾ ਮੇਨ ਕੂੜਾ ਜਿਹੜਾ ਉਹ ਸੜਕਾਂ ਤੋਂ ਉਠਾਇਆ ਜਾਏ। ਧੰਨਵਾਦ ਜੀ।